ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਚਮ ਪਾਤਸ਼ਾਹ ਪੰਜਵੇਂ ਗੁਰੂ ਨਾਨਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ, ਜਿਨ੍ਹਾਂ ਦਾ ਸ਼ਹਾਦਤ ਵਾਲਾ ਦਿਨ ਨਜ਼ਦੀਕ ਆ ਰਿਹਾ ਹੈ। ਦੁਨੀਆ ਭਰ ਦੇ ਸਿੱਖ ਇਸ ਸ਼ਹਾਦਤ ਵਾਲੇ ਦਿਨ ਤੇ ਉਸ ਤੋਂ ਪਹਿਲੇ ਗੁਰੂ ਅਰਜਨ ਸਾਹਿਬ ਜੀ ਨੂੰ ਯਾਦ ਕਰਦੇ ਆ। ਗੁਰੂ ਅਰਜਨ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਘਾਲਾਂ ਘਾਲੀਆਂ। ਮੋਟੇ-ਮੋਟੇ ਤੌਰ ਤੇ ਉਹਨਾਂ ਨੇ ਜਿੱਥੇ ਸ਼ਹਿਰ ਵਸਾਏ, ਉੱਥੇ ਕੋਹੜੀਆਂ ਵਾਸਤੇ ਇਲਾਜ ਕਰਨ ਵਾਸਤੇ ਦਵਾਖਾਨੇ ਵੀ ਖੋਲ੍ਹੇ, ਉੱਥੇ ਸਰੋਵਰ ਬਣਾਏ, ਉੱਥੇ ਨਾਲ ਦੀ ਨਾਲ ਉਹਨਾਂ ਨੇ ਗੁਰਬਾਣੀ ਦੀ ਰਚਨਾ ਕੀਤੀ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਵੀ ਕੀਤੀ। ਔਰ ਉਸ ਤੋਂ ਇਲਾਵਾ ਉਹਨਾਂ ਦੀ ਸ਼ਹਾਦਤ ਵੀ ਬੇਮਿਸਾਲ ਹੈ। ਉਹਨਾਂ ਦਾ ਪ੍ਰਕਾਸ਼ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ ਬੀਬੀ ਭਾਨੀ ਜੀ ਦੇ ਗ੍ਰਹਿ ਵਿਖੇ ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਵਿੱਚ ਗੋਬਿੰਦਵਾਲ ਸਾਹਿਬ ਹੁੰਦਾ। ਗੁਰੂ ਅਰਜਨ ਸਾਹਿਬ ਜੀ ਪੰਜਵੇਂ ਗੁਰੂ ਕਰਕੇ ਕਹਾਏ, ਪੰਚਮ ਪਾਤਸ਼ਾਹ। ਗੁਰੂ ਅਮਰਦਾਸ ਪਾਤਸ਼ਾਹ ਜੀ ਤੀਸਰੇ ਪਾਤਸ਼ਾਹ, ਜਿਨ੍ਹਾਂ ਦੀ ਦੇਖ ਰੇਖ ਹੇਠ ਗੁਰੂ ਅਰਜਨ ਸਾਹਿਬ ਜੀ ਦਾ ਜੀਵਨ ਬਤੀਤ ਹੋਇਆ। ਔਰ ਇਹ ਬੀਬੀ ਭਾਨੀ ਜੀ ਦੇ ਪਿਤਾ ਜੀ ਸੀ ਔਰ ਗੁਰੂ ਰਾਮਦਾਸ ਗੁਰੂ ਅਮਰਦਾਸ ਪਾਤਸ਼ਾਹ ਦੇ ਜਵਾਈ ਸੀ। ਔਰ ਜਦੋਂ ਗੁਰੂ ਅਰਜਨ ਸਾਹਿਬ ਤੋਂ ਪਹਿਲੋਂ ਪ੍ਰਿਥਵੀ ਚੰਦ ਤੇ ਉਹਨਾਂ ਦਾ ਵਿਚਕਾਰਲਾ ਭਰਾ ਮਹਾਦੇਵ ਤੇ ਉਹਨਾਂ ਤੋਂ ਬਾਅਦ ਲਾਡਲਾ ਤੇ ਸਿਆਣਾ ਪੁੱਤਰ, ਪਿਆਰਾ ਪੁੱਤਰ ਗੁਰੂ ਅਰਜਨ ਸਾਹਿਬ, ਪੋਤਰਾ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਸੀ, ਇਹਨਾਂ ਦੀ ਦੇਖ ਰੇਖ ਸਾਰੀ ਜਿਹੜੀ ਹੈ, ਜਿੱਥੇ ਗੁਰਮੁਖ ਦੀ ਮਹਾਰਤ ਹਾਸਲ ਹੋਈ ਗੁਰੂ ਅਮਰਦਾਸ ਪਾਤਸ਼ਾਹ ਜੀ ਕੋ, ਗੁਰੂ ਨਾਨਕ ਸਾਹਿਬ ਦੀ ਗੱਦੀ ਦੇ ਵਾਰਸ ਹੋਣ ਗੁਰੂ ਅਮਰਦਾਸ ਪਾਤਸ਼ਾਹ ਔਰ ਉਹਨਾਂ ਦੇ ਦੇਖ ਰੇਖ ਹੇਠ ਗੁਰੂ ਅਰਜਨ ਸਾਹਿਬ ਜੀ ਦੀ ਜਿਹੜੀ ਗੁਰਮੁਖੀ ਤੇ ਗਿਆਰਾਂ ਸਾਲ ਜੀਵਨ ਬਤੀਤ ਕੀਤਾ ਹੋਵੇ, ਇਹ ਬੜੀ ਵੱਡੀ ਗੱਲ ਹੈ।
ਦੇਵਨਾਗਰੀ ਜਿਹੜੀ ਭਾਸ਼ਾ ਸੀ, ਉਹ ਪਿੰਡ ਦੀ ਧਰਮਸ਼ਾਲਾ ਤੋਂ ਸਿੱਖੀ। ਜਿਹੜੀ ਸੰਸਕ੍ਰਿਤ ਸੀ ਗੁਰੂ ਅਰਜਨ ਸਾਹਿਬ ਜੀ ਨੇ, ਉਹ ਪੰਡਤ ਬੈਣੀ ਜਿਹੜਾ ਸੀ ਪਿੰਡ ਦਾ ਪੰਡਤ ਸੀ, ਉਹਦੇ ਕੋਲ ਸਿੱਖੀ। ਤੇ ਗਣਿਤ ਵਿੱਦਿਆ ਜਿਹੜੀ ਸੀ, ਉਹ ਆਪਣੇ ਮਾਮਾ ਮੋਹਰੀ ਜੀ ਕੋਲ ਸਿੱਖੀ। ਤੇ ਆਪਣੇ ਧਿਆਨ ਲਾਉਣ ਦੀ ਜਿਹੜੀ ਸਿੱਖਿਆ ਸੀ, ਜਿਹੜਾ ਪਰਮਾਤਮਾ ਨਾਲ ਧਿਆਨ ਲਾਣਾ, ਪਰਮਾਤਮਾ ਨਾਲ ਲਿਵ ਜੋੜਨੀ ਤੇ ਅਵਸਥਾ 'ਚ ਰਹਿਣਾ, ਉਹ ਆਪਣੇ ਮਾਮਾ ਜੀ ਬਾਬਾ ਮੋਹਨ ਜੀ ਕੋਲ ਸਿੱਖੀ। ਗੁਰੂ ਅਰਜਨ ਸਾਹਿਬ ਜੀ ਦਾ ਇਤਿਹਾਸ ਬਹੁਤ ਬੇਮਿਸਾਲ, ਲਾਮਿਸਾਲ ਹੈ। ਇਹ ਇਤਿਹਾਸ ਇੱਕ ਵੀਡੀਓ ਵਿੱਚ ਪਰੋਇਆ ਨਹੀਂ ਜਾ ਸਕਦਾ। ਇਹਦੇ ਬਾਰੇ ਅਲੱਗ।